ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਕਰਦੇ ਹਾਂ। ਇਹ ਜਿਹੜਾ ਆਹ ਵਾਲਾ ਬਲੌਗ ਹੈ, ਮੈਨੂੰ ਲੱਗਦਾ ਤਕਰੀਬਨ ਹਫ਼ਤੇ ਬਾਅਦ ਹੀ ਪਾ ਰਿਹਾ ਮੈਂ। ਇਸ ਤੋਂ ਪਹਿਲਾਂ ਆਪਣੀ ਚੱਲਦੀ secondo turno, ਉਹਦੇ ਕਰਕੇ ਟਾਈਮ ਨਹੀਂ ਲੱਗੇ ਬਲੌਗ ਬਣਾਉਣ ਦਾ। ਤੇ ਫੈਮਿਲੀ ਗਈ ਹੋਈ ਹੈ ਇੰਡੀਆ, ਬੱਚੇ ਸਾਰੇ ਇੰਡੀਆ ਫਿਰਦੇ ਨੇ ਤੇ ਹੁਣ ਆਪਾਂ ਘਰੇ ਇਕੱਲੇ ਹੀ ਆ, ਪਕਾਉਂਦੇ ਆ, ਖਾਂਦੇ ਆ ਬਸ ਤੇ ਕੰਮ ਤੇ ਜਾਂਦੇ ਆ। ਤੇ ਅੱਜ ਬਣਿਆ ਸਬੱਬ ਬਲੌਗ ਬਣਾਉਣ ਦਾ। ਅੱਜ ਦਾ ਬਲੌਗ ਮੈਂ ਥੋੜ੍ਹਾ ਜਿਹਾ ਇਟਲੀ ਵਾਲਾ ਪਾਉਂਗਾ, ਥੋੜ੍ਹਾ ਜਿਹਾ ਇੰਡੀਆ ਵਾਲਾ ਪਾਉਂਗਾ, ਮਿਕਸ ਜਿਹਾ ਹੋਊਗਾ। ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ। ਤੇ ਨਿਕਲਦੇ ਆਪਾਂ ਬਾਹਰ, ਦੇਖਦੇ ਹਾਂ ਆਲਾ ਦੁਆਲਾ। ਲੋ ਜੀ, ਪਰਸ ਚੱਕ ਲਈਏ ਆਪਾਂ, ਬੈਗ ਰੈਡੀ ਕਰ ਲਿਆ ਆਪਾਂ ਨੇ। ਇੱਥੇ ਆਪਣੀ ਇੱਕ ਛੋਟੀ ਜਿਹੀ ਲੇਕ ਬਣੀ ਹੋਈ ਆ, ਉੱਥੇ ਚੱਲਦੇ ਮਾੜਾ ਜਿਹਾ ਪਾਸੇ ਜਿਹਾ ਜਿਹਾ ਕਰਨ, ਕਿਉਂਕਿ ਘਰੇ ਬੈਠੇ ਬੋਰ ਜਿਹੇ ਹੋ ਰਹੇ ਤੇ ਤੇ ਸਫਾਈ ਤਾਂ ਮੈਂ ਐਸੀ ਵੈਸੀ ਕਰਦਾ, ਆ ਕੇ ਕਰੂੰਗੇ ਹੁਣ। ਚਲੋ ਚੱਲਦੇ ਆਂ। ਜਿੱਥੇ ਆਪਾਂ ਹੁਣ ਇਸ ਟਾਈਮ ਜਾ ਰਹੇ ਹਾਂ, ਆਪਣੇ ਇੱਥੇ ਘਰ ਤੋਂ ਤਕਰੀਬਨ ਪੰਦਰਾਂ ਵੀਹ ਮਿੰਟ ਦੀ ਦੂਰੀ ਤੇ ਨਾ ਛੋਟੀ ਜਿਹੀ ਲੇਕ ਹੈ ਇੱਕ, ਉੱਥੇ ਚੱਲੇ ਆਪਾਂ ਪਾਸੇ ਕਰਨ। ਬਹੁਤ ਸੋਹਣੀ ਲੋਕੇਸ਼ਨ ਹੈ, ਦਿਖਾਉਣਾ ਤੁਹਾਨੂੰ ਜਾ ਕੇ ਅੱਜ। ਕਿੰਨੇ ਸ਼ਾਨਦਾਰ ਯਾਰ ਰਸਤੇ ਨੇ ਆਹ। ਇਸ ਟਾਈਮ ਆਪਾਂ ਜਾ ਰਹੇ ਹਾਂ ਤਕਰੀਬਨ ਤਰਸਕੋਰਾ ਟੱਪ ਕੇ ਕਜਾਸਾ ਆਉਣਾ, ਕਜਾਸੇ ਤੋਂ ਬਾਅਦ ਆਪਣੀ ਲੋਕੇਸ਼ਨ ਹੈ। ਬਸ ਦਸ ਕੁ ਮਿੰਟ ਹੋਰ ਲੱਗਣੇ ਆਪਾਂ ਨੂੰ। ਲੋ ਜੀ, ਵੀਹ ਪੱਚੀ ਮਿੰਟ ਗੱਡੀ ਚਲਾਉਣ ਤੋਂ ਬਾਅਦ ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ। ਲੇਕ ਦੇ ਉੱਪਰ ਆ ਗਏ। ਹੁਣ ਇੱਥੇ ਕਰਦੇ ਆਪਾਂ ਸਜਾਤਾ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਦਾ ਆਲਾ ਦੁਆਲਾ ਬੜਾ ਸੋਹਣਾ ਯਾਰ, ਸਾਰਾ ਕੁਝ ਤੁਹਾਨੂੰ ਦਿਖਾਉਣਾ ਹੁਣ ਮੈਂ। ਆਹ ਹੈਗੀ ਸਾਹਮਣੇ ਲੇਕ, ਈਦ ਨੇ ਕਹਿੰਦੇ ਨੇ ਇਹਨੂੰ। ਉੱਦਾਂ ਕਈ ਸ਼ਹਿਰ ਪੈਂਦੇ ਇਹਦੇ ਵਿੱਚ, ਕਈ ਪਿੰਡ 'ਚ ਲੱਗਦੇ ਆ ਇਹਨੂੰ ਲੇਕ ਨੂੰ। ਲੰਬੀ ਲੰਬੀ ਜੀ ਕਾਫੀ ਆ ਇਹ। ਤੇ ਦੇਖਦੇ ਆ ਹੁਣ ਇੱਥੇ ਦੇ ਰੰਗ ਢੰਗ ਆਪਾਂ। ਟਾਈਮ ਤਕਰੀਬਨ ਸ਼ਾਮ ਦੇ ਛੇ ਵੱਜ ਚੁੱਕੇ ਆ ਇਸ ਟਾਈਮ। ਉਰੇ ਆ ਥੋੜਾ ਜਿਹਾ ਧੁੰਦਲਾ ਜਿਹਾ ਮੌਸਮ ਆ, ਧੁੱਪ ਨਹੀਂ ਹੈਗੀ, ਧੁੰਦ ਧੁੰਦ ਜੀ ਹੈ ਥੋੜੀ ਜੀ। ਲੋ ਜੀ, ਸਾਹਮਣੇ ਐਂਟਰੀ ਦੇ ਰੈਸਟੋਰੈਂਟ ਤੇ ਪਿਸਰੀ ਆ, ਕੀ ਹੈ, ਬਾਰ ਆ ਇਹ। ਤੇ ਇੱਧਰ ਜਵਾਕ ਫੜਦੇ ਆ ਮੱਛੀਆਂ ਤੇ ਨਹਾਈ ਕਰਦੇ ਆ। ਬਹੁਤ ਪਿਆਰੀ ਲੋਕੇਸ਼ਨ ਹੈ ਯਾਰ। ਤੁਸੀਂ ਪਹਿਲਾਂ ਫਸਟ ਵਿਊ ਚੈੱਕ ਕਰੋ, ਕਿੰਨਾ ਸੋਹਣਾ ਇੱਥੇ ਦਾ। ਇਹ ਆਓ ਮਾਰੀ ਛਾਲ ਗੱਭਰੂ ਨੇ ਪਾਣੀ ਦੇ ਵਿੱਚ। ਤੇ ਉਹ ਪਰਲੇ ਕਿਨਾਰੇ ਤੇ ਮੈਨੂੰ ਲੱਗਦਾ ਪਾਰਟੀ ਸ਼ਾਲਟੀ ਚੱਲ ਰਹੀ ਆ, ਉਹ ਉਹਦੀ ਸਲੇਟਾਂ 'ਚ ਬਲ ਰਹੀਆਂ। ਇਹ ਲੋਕੇਸ਼ਨ ਜਦੋਂ ਆਪਾਂ ਬੈਰਗੋਮ ਤੋਂ ਲੋਵਰ ਸਾਈਡ ਜਾਂਦੇ ਨਾ, ਜਿਹੜਾ ਸ਼ਹਿਰ ਲੋਵਰ, ਉਹ ਵੀ ਬਹੁਤ ਸੋਹਣਾ, ਉਹ ਰੋਡ ਤੇ ਪੈਂਦੀ। ਛੋਟੀ ਜਿਹੀ ਲੇਕ ਆ ਇਹ, ਬਾਹਲੀ ਵੱਡੀ ਨਹੀਂ ਹੈਗੀ ਤੇ ਆਲਾ ਦੁਆਲਾ ਸੋਹਣਾ ਇੱਥੇ ਦਾ। ਇੱਥੇ ਕਈ ਵਾਰ ਆ ਜਾਈਏ ਆਪਾਂ ਪਸੀ ਜਿਹਾ ਕਰਨ ਤੇ ਸੋਹਣੀ ਲੋਕੇਸ਼ਨ ਆ। ਤੇ ਇੱਥੇ ਆਪਾਂ ਉਹ ਪੈਡਲਿੰਗ ਵਾਲੀ ਵੀ ਕਰ ਸਕਦੇ ਹਾਂ, ਜਿਹਦੇ ਵਿੱਚ ਚਲਾਉਣੀ ਨਾ ਜੀ ਆਪਾਂ ਨੇ ਕਿਸੇ ਨੇ ਪੈਡਲਿੰਗ ਵਾਲਾ, ਜਿਹੇ ਜਿਹੇ ਆਪਣੇ ਇੰਡੀਆ ਚੱਲਦੀਆਂ ਕਿਸ਼ਤੀਆਂ ਦੀਆਂ, ਚਾਰ ਜਣੇ ਬੈਠ ਕੇ ਵਿੱਚ, ਉਹ ਵੀ ਚਲਾ ਸਕਦੇ ਹਾਂ ਆਪਾਂ। ਉਹਦਾ ਵੀ ਰੇਟ ਤਕਰੀਬਨ ਦਸ ਕੁ ਯੂਰੋ ਹੁੰਦਾ ਡੇਢ ਕੁ ਘੰਟੇ ਦਾ। ਸਸਤੇ ਹੀ ਹੁੰਦੇ ਇੱਥੇ ਉਹ, ਥਾਂ ਥਾਂ ਬਣੇ ਹੋਏ ਇਹਨਾਂ ਦੇ ਉਹ ਪੁਆਇੰਟ ਜੇ, ਉੱਥੋਂ ਲੈ ਸਕਦੇ ਹਾਂ ਆਪਾਂ। ਤੇ ਚੱਲਦੇ ਥੋੜ੍ਹਾ ਜਿਹਾ ਹੋਰ ਅੱਗੇ ਨੂੰ ਆਪਾਂ।
ਜਿਹੜਾ ਉਹ ਸਾਹਮਣੇ ਵਾਲੀ ਸਾਈਡ ਆ, ਉਧਰਲੀ ਸਾਈਡ ਇੱਕ ਪਾਰਕ ਬਣਿਆ ਹੋਇਆ ਪਾਰਕ, ਉਧਰਲੀ ਸਾਈਡ ਗਰੀਲਿਆ ਵੀ ਕਰ ਸਕਦੇ ਆਪਾਂ। ਆਹ ਉਰੇ ਲੱਗਿਆ ਵਾ ਇਨਫੋਰਮੇਸ਼ਨ ਵਾਲਾ, ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਦੇਣੀ ਹੈ। ਇਹਨਾਂ ਨੇ ਦੱਸਿਆ ਵੀ ਕਿਹੜੇ ਕਿਹੜੇ ਫੇਸ ਤੇ ਹੋਣੇ ਆ, ਜੁਲਾਈ ਚ, ਅਗਸਤ ਚ ਕਿਹੜੇ ਕਿਹੜੇ, ਇੱਥੇ ਤਰੀਕਾਂ ਵੀ ਦੱਸਿਆ ਹੋਇਆ, ਸਾਰਾ ਕੁਝ ਦੱਸਿਆ ਹੋਇਆ। ਇਹਨਾਂ ਨੂੰ ਯਾਰ ਆਹ ਘਾਹ ਜੇ ਵੱਢਣੇ ਚਾਹੀਦੇ ਆ। ਇਹਨੇ ਇਹਨਾਂ ਨੇ ਸਾਰਾ ਵਿਊ ਮਾਰਿਆ ਹੋਇਆ ਲੇਕ ਵਾਲਾ। ਕਾਫੀ ਲੰਬੇ ਆ, ਕਾਫੀ ਜਗ੍ਹਾ ਤੱਕ ਆ ਇਹ। ਲੋ ਜੀ, ਇੱਧਰ ਬੱਚੇ ਲੱਗੇ ਹੋਏ ਨਹਾਉਣ ਤੇ ਇੱਥੇ ਤੋਂ ਵਿਊ ਬੜਾ ਸੋਹਣਾ ਆਉਂਦਾ ਇੱਧਰ ਦਾ। ਹੁਣ ਸੂਰਜ ਵੀ ਛਿਪ ਗਿਆ ਉੱਦਾਂ ਤੇ ਸੋਹਣੀ ਲੋਕੇਸ਼ਨ ਆ ਯਾਰ। ਹਨੇਰਾ ਹਨੇਰਾ ਜਿਹਾ ਦਿਖਦਾ ਉੱਦਾਂ ਵੈਸੇ। ਕਿਸ਼ਤੀਆਂ ਕਹਿੰਦੇ ਨੇ ਮੈਂ ਤੁਹਾਨੂੰ, ਜਿਹੜੇ ਚੱਲਦੀਆਂ ਪਿੱਛੇ ਉਹ ਦਿਖ ਰਹੇ ਨੇ, ਉਹ ਪੈਡਲ ਵਾਲੀਆਂ ਉਹ, ਤੇ ਉਹ ਸਾਹਮਣੇ ਤੋਂ ਮਿਲਦੀਆਂ ਸਾਈਡ ਤੋਂ, ਉਹ ਸਾਹਮਣੇ ਤੋਂ ਉਹ ਤੇ ਬਾਈ ਚਲਾਈ ਜਾਂਦਾ। ਬੜੀ ਸ਼ਾਂਤ ਜੀ ਲਾਗੋ, ਕੋਈ ਇੰਨਾ ਭੀੜ ਭੜੱਕਾ ਜਿਹਾ ਨਹੀਂ ਹੈਗਾ ਇੱਥੇ। ਪਤਾ ਨਹੀਂ ਸ਼ਾਮ ਟਾਈਮ ਹੋ ਗਿਆ ਤਾਂ ਕਰਕੇ ਆ। ਥਾਂ ਥਾਂ ਤੇ ਪਾਰਕ 'ਚ ਬਣੇ ਹੋਏ ਬੈਠਣ ਵਾਸਤੇ, ਟੇਬਲ ਕੁਰਸੀਆਂ ਲੱਗੀਆਂ ਹੋਈਆਂ। ਬੱਲੇ, ਆ ਕਿੰਨਾ ਯੂਨੀਕ ਜਿਹਾ ਪੁਲ ਬਣਾਇਆ ਵਾ ਯਾਰ, ਲਾਗੋ ਦੇ ਉੱਪਰ ਆ ਇਹ ਬਿਲਕੁਲ। ਉਹ ਬੱਲੇ ਬੱਲੇ, ਇੱਧਰ ਆ ਲੇਕ ਦੇ ਕਿਨਾਰੇ ਤੇ ਖੰਡਰ ਬਣੇ ਪਏ ਆ। ਕਿਸੇ ਟਾਈਮ ਹੋਟਲ ਵਗੈਰਾ ਦੇ, ਰੈਸਟੋਰੈਂਟ ਵਗੈਰਾ ਦਾ। ਜਮਾਂ ਹੀ ਖਸਤਾ ਹਾਲਤ ਹੋ ਗਈ ਹੁਣ ਤੇ ਇਹਦੀ। ਵੀ ਕੁੱਧਰੋਂ ਲਈ ਆਉਣੇ ਆ। ਮਸਤੀ ਮਾਰਨ ਲੱਗੇ ਮੈਂ ਤਾਂ ਪੂਰੀਆਂ ਨਾ। ਬੜੀ ਠੰਡੀ ਹਵਾ ਚੱਲਦੀ ਆ, ਪੂਰਾ ਐਨ ਯਾਰ ਸਵਾਦ ਆਉਂਦਾ ਘੁੰਮਣ ਦਾ ਅੱਜ, ਕਿਉਂਕਿ ਧੁੱਪ ਬਿਲਕੁਲ ਨਹੀਂ ਹੈਗੀ, ਸ਼ਾਂਤ ਆ, ਬੱਦਲਬਾਈ ਆ ਤੇ ਗੱਲ ਇੱਕ ਨੰਬਰ ਹੋਈ ਪਈ ਅੱਜ ਫੇਰ। ਲੋ ਜੀ ਬਾਬਿਓ, ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਯਾਰ, ਮੈਨੂੰ ਲੱਗਦਾ ਆਪਾਂ ਨੂੰ ਵਾਪਸ ਜਾਣਾ ਪੈਣਾ। ਹਨੇਰੀ ਚੱਲ ਪਈ ਤੇ ਪਲੱਸ ਮੀਂਹ ਵੀ ਆਉਣ ਨੂੰ ਤਿਆਰ ਆ। ਪਾਰਕਿੰਗ ਬਾਈ ਇੱਥੇ ਰੋਡ ਦੇ ਨਾਲ ਨਾਲ ਲੰਬੀ ਲੰਬੀ ਛੋਟੀ ਛੋਟੀ ਪਾਰਕਿੰਗ ਆ, ਕੋਈ ਬਾਹਲੀ ਵੱਡੀਆਂ ਪਾਰਕਿੰਗਾਂ ਨਹੀਂ ਹੈਗੀਆਂ ਇੱਥੇ। ਜੇ ਬਾਹਲੀ ਵੱਡੀ ਪਾਰਕਿੰਗ ਉਹ ਸਭ ਤੋਂ ਮੂਹਰੇ ਸਟਾਰਟਿੰਗ, ਜਿੱਥੇ ਲੇਕ ਸਟਾਰਟ ਹੁੰਦੀ ਹੈ। ਆਹ ਇਹਦਾ ਟੇਬਲ ਲੱਗੇ ਹੋਏ ਆ, ਨਾਲ ਟੂਟੀਆਂ ਪਾਣੀ ਵਾਲੀਆਂ। ਫੈਸਿਲਿਟੀ ਵੀ ਹੈਗੀ ਆ ਇਹਦਾ ਕਾਫੀ ਯਾਰ, ਚੱਲਦੀ ਹੈ, ਚੱਲਦੀ ਹੈ, ਤੁੱਕੇ 'ਚ ਗਿਰਦੇ ਆ, ਚੱਲਦੀ ਆ। ਹੁਣ ਹਵਾ ਆਪੋਜ਼ਿਟ ਸਾਈਡ ਆ, ਉਹਨਾਂ ਨੇ ਜਾਣਾ ਇਹ ਸਾਈਡ ਨੂੰ, ਜ਼ੋਰ ਪੂਰਾ ਲੱਗਿਆ ਪਿਆ ਹੋਣਾ ਉਹਨਾਂ ਸਾਰਿਆਂ ਦਾ ਹੁਣ। ਲੋ ਜੀ, ਇੱਥੋਂ ਮਿਲਦੀ ਆ ਪੈਦਾਲੋ ਕਾਨੂੰਨ, ਆਹ ਵਾਲੇ ਲੱਗੇ ਹੋਏ ਉਰੇ। ਇਹਦਾ ਬਲਬਲ ਇਹਦਾ ਵਾਧੂ ਉਰੇ ਤਾਂ, ਇਹਦਾ ਪੂਰਾ ਤਾਮਜਾਮ ਰੱਖੀ ਬੈਠੇ ਆਪਣਾ ਨਾ, ਜਿੰਨੀਆਂ ਮਰਜ਼ੀ ਲੈ ਲਓ ਇੱਥੋਂ। ਥੋੜਾ ਮੌਸਮ ਨੇ ਕੰਮ ਖਰਾਬ ਕਰਤਾ ਜੀ। ਆਹ ਵਾਲੀ ਬਾਰ ਦਾ ਨਾਂ ਆ ਜਿੱਥੋਂ ਇਹ ਚੀਜ਼ਾਂ ਮਿਲਦੀਆਂ ਜੀ। ਉਹਨਾਂ ਨੂੰ ਪੁੱਛਿਆ ਮੈਂ, ਦਸ ਰੁਪਏ ਘੰਟਾ ਦਿੰਦੇ ਆ ਕਹਿੰਦੇ।
ਸਹੀ ਹੈ ਯਾਰ, ਦਸ ਯੂਰੋ ਇੱਕ ਘੰਟੇ ਦਾ, ਡੇਢ ਘੰਟੇ ਲਾ ਦੇਣੇ ਲੋਕ। ਕੋਈ ਆਪਣਾ ਖਾਣਾ ਪੀਣਾ ਨਹੀਂ ਲਿਆਉਣਾ ਚਾਹੁੰਦਾ, ਨਾ ਵੀ ਲੈ ਕੇ ਆਵੇ, ਬਾਰਾਂ ਪਿਸਰੀ ਰੈਸਟੋਰੈਂਟ ਬਣੇ ਹੋਏ ਆ ਥੋੜ੍ਹੀ ਥੋੜ੍ਹੀ ਥਾਂ ਤੇ ਬਾਅਦ, ਆਪਣਾ ਉਰੋਂ ਤੋਂ ਲੈ ਕੇ ਖਾ ਵੀ ਸਕਦੇ ਆ। ਬਸ ਇਹ ਫਰਕ ਆ ਵੀ ਉਰੇ ਥੋੜ੍ਹਾ ਜਿਹਾ ਮਹਿੰਗਾ ਹੋਣਾ, ਜੇ ਆਪਾਂ ਬਾਹਰੋਂ ਜਾਂ ਘਰ ਤੋਂ ਲੈ ਕੇ ਆਉਂਦੇ ਆ ਉਹ ਆਪਾਂ ਨੂੰ ਥੋੜ੍ਹਾ ਸਸਤਾ ਪੈ ਜਾਂਦਾ। ਇਹ ਮੇਰੇ ਵੀਰ ਜਿਹੜੀ ਇਹ ਲੇਕ ਹੈ ਛੋਟੀ ਜਿਹੀ, ਇਹਨੂੰ ਨਾ ਲੋਵਰੇ ਨਾਲ ਜੋੜੀ ਜਾਂਦੇ ਵੀ ਇਹ ਕਿਤੇ ਲੇਕ ਇਜ਼ੋਏ ਆ। ਇਹ ਲੇਕ ਇਜ਼ੋਏ ਨਹੀਂ ਹੈਗੀ, ਇਹ ਤਾਂ ਇੱਕ ਉੱਦਾਂ ਛੋਟੀ ਜਿਹੀ ਬਣੀ ਹੋਈ ਆ। ਲੋਕ ਨਾ ਕਈ ਵਾਰ ਮੈਨੂੰ ਮੈਸੇਜ ਵੀ ਆਇਆ ਇੱਕ ਦੋ ਵਾਰ, ਕਹਿੰਦੇ ਮਹਾ ਭਾਈ ਇਹ ਨਹੀਂ ਹੈਗੀ, ਜਿਹੜੀ ਲੋਵਰ ਵਾਲੀ ਲੇਕ ਆ, ਇਜ਼ੋਏ ਲੇਕ ਆ, ਉਹ ਗਾਹਾਂ ਜਾ ਕੇ ਆ। ਇੱਥੋਂ ਤਕਰੀਬਨ ਆਪਾਂ ਨੂੰ ਹੋਰ ਵੀਹ ਪੱਚੀ ਮਿੰਟ ਗੱਡੀ 'ਚ ਲੱਗ ਜਾਣਾ ਪੈਣਾ ਆਪਾਂ ਨੂੰ, ਫਿਰ ਉਹ ਵੱਡੀ ਲੇਕ ਆ ਉਹ, ਇਹ ਛੋਟੀ ਹੈ। ਤਾਂ ਕਈ ਵਾਰ ਲੋਕ ਭੁਲੇਖਾ ਖਾ ਜਾਂਦੇ ਕਿਉਂਕਿ ਇਹ ਲਾਗ ਲਾਗ ਨਾ ਥੋੜ੍ਹੇ ਫਰਕ ਨਾਲ ਲੋਕ ਤਾਂ ਕਰਕੇ ਭੁਲੇਖਾ ਖਾ ਜਾਂਦੇ ਕਈ ਵਾਰ। ਦੇਖੀ ਜਵਾਕ ਇਕੱਲਾ ਹੀ ਫਿਰਦਾ ਇੱਥੇ ਨਾ, ਥੋੜ੍ਹੀ ਥੋੜ੍ਹੀ ਗਾਦ ਜੀ ਵੀ ਯਾਰ ਵਿੱਚ, ਜਿੱਥੇ ਆਪਾਂ ਦੇਖਣਾ ਕਿੰਨੀ ਸਪੋਰ ਕੋ ਕਿੰਨਾ ਗੰਦ ਜਿਹਾ, ਇਹ ਸਾਰੀ ਗਾਦ ਜੀ ਇੱਥੇ ਹੋ ਜਾਂਦੀ ਵੀ ਚੇਂਜ ਹੋ ਜਾਂਦੀ ਬਾਅਦ ਚ। ਇੱਕ ਰੈਸਟੋਰੈਂਟ ਹੋਰ ਆ ਗਿਆ ਇਹ, ਇਹ ਤਾਂ ਬਿਲਕੁਲ ਕੰਢੇ ਦੇ ਉੱਪਰ ਆ, ਬੜੀ ਸੋਹਣੀ ਲੋਕੇਸ਼ਨ ਤੇ ਬਣਾਇਆ ਵਾ। ਇਹਨਾਂ ਦੇ ਵਿੱਚ ਨੂੰ ਲੰਘ ਕੇ ਗਾਹਾਂ ਜਾ ਹੁੰਦਾ ਜੇ ਕਿਸੇ ਨੇ ਪਸੀਆਤੇ ਕਰਨੇ ਆ। ਆ ਪਾਰਕਿੰਗਾਂ ਵਾਸਤੇ ਛਾਵਾਂ ਦੇਖੋ ਕਿਹੜੇ ਹਿਸਾਬ ਨਾਲ ਕਰੀ ਹੋਈ ਹੈ। ਉੱਪਰ ਇਹਨਾਂ ਨੇ ਆਹ ਲਾਈ ਹੋਈ ਬੂਟੀ ਜੀ, ਛੱਤ ਬਣਾਤੀ ਤੇ ਥੱਲੇ ਗੱਡੀਆਂ ਲੱਗੀ ਜਾਂਦੀਆਂ, ਨਾਲੇ ਧੁੱਪਾਂ ਤੋਂ ਬਚਾਅ ਰਹਿੰਦਾ, ਨਾਲੇ ਗੜਿਆਂ ਤੋਂ ਗੋਲਿਆਂ ਗੂਲਿਆਂ ਤੋਂ ਬਚਾਅ ਰਹਿੰਦਾ। ਤੇ ਇੱਧਰ ਆ ਜਾਓ ਵੀ ਹੁਣ ਲੰਘਣ ਲੱਗੇ ਆਪਾਂ ਇੰਡੀਆ ਗੇਟ। ਆ ਕਿਆ ਚੀਜ਼ ਹੈ ਯਾਰ ਕੁਦਰਤ, ਆਪਣੀ ਬੁੱਕਲ ਵਿੱਚ ਪਤਾ ਨਹੀਂ ਕਿੰਨਾ ਕੁ ਸਮਾਈ ਬੈਠੀ। ਇਟਲੀ ਦੇ ਵਿੱਚ ਇੱਕ ਆਹ ਬਹੁਤ ਬੜੀ ਪ੍ਰੋਬਲਮ ਹੈ ਯਾਰ, ਅੱਧੇ ਘੰਟੇ ਦੇ ਵਿੱਚ ਮੌਸਮ ਚੇਂਜ ਹੋ ਜਾਂਦਾ, ਮੀਂਹ ਪਾ ਕੇ ਚਲੇ ਜਾਂਦਾ, ਹਨੇਰੀ ਵੀ ਆ ਜਾਂਦੀ ਹੈ, ਵਿੱਚ ਗੋਲੇ ਪੈ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਕੀ ਕੁਝ ਹੋ ਜਾਂਦਾ ਪੈਰ ਪੈਰ ਤੇ। ਤੇ ਇਸ ਕਰਕੇ ਨਾ ਮੈਂ ਕਈ ਵਾਰ ਸੋਚਦਾ ਹੁੰਦਾ ਕੈਮੀ ਪੂਰੀ ਕਰਕੇ ਆਉਣਾ ਹੁੰਦਾ ਮੈਂ ਨਾਲ ਸਮਾਨ, ਮੈਂ ਬੈਗ ਦੇ ਵਿੱਚ ਸਾਰਾ ਬਰਸਾਤੀ ਪਾਈ ਹੋਈ ਆ ਤੇ ਬੂਟਾਂ 'ਤੇ ਪਾਉਣ ਵਾਲੇ ਕਵਰ ਜੇ ਪਾਏ ਹੋਏ ਆ, ਜਰਾਬਾਂ ਦਾ ਜੋੜਾ ਨਾਲ ਰੱਖਦਾ ਹੁੰਦਾ ਮੈਂ ਹਮੇਸ਼ਾ, ਕਿਉਂਕਿ ਮੇਰੇ ਨਾਲ ਬਹੁਤ ਵਾਰ ਹੋਇਆ ਇੱਦਾਂ। ਹੁਣ ਮੈਂ ਪੱਕਾ ਬੈਗ ਨਾਲੇ ਰੱਖਦਾ। ਅੱਗੇ ਤਾਂ ਯਾਰ ਕੋਈ ਦੀਂਦਾ ਨਹੀਂ ਮੈਨੂੰ ਲੱਗਦਾ, ਮੈਂ ਵੀ ਵਾਹ ਵਾਹ ਗਾਹਾਂ ਆ ਗਿਆ, ਗੱਡੀ ਬਹੁਤ ਪਿੱਛੇ ਰਹਿ ਗਈ ਮੇਰੀ। ਤੇ ਮੌਸਮ ਕਹਿੰਦਾ ਵੀ ਹੁਣ ਤੂੰ ਅੱਗੇ ਨਾ ਜਾ, ਜੇ ਭਲੀ ਜਾਣਾ ਤਾਂ ਵਾਪਸ ਮੁੜ ਜਾ, ਕਿਉਂਕਿ ਮੀਂਹ ਵੀ ਆ ਗਿਆ ਹੁਣ, ਬਾਰਿਸ਼ ਇੱਕਦਮ ਆ ਗਈ ਤੇਜ਼। ਲੋ ਜੀ, ਉਰੇ ਰੇਟ ਦਾ ਫਰਕ ਆ ਥੋੜ੍ਹਾ ਜਿਹਾ, ਉਰੇ ਇੱਕ ਘੰਟੇ ਦੇ ਨੌ ਯੂਰੋ ਲੈਂਦੇ ਆ, ਦੋ ਘੰਟਿਆਂ ਦੇ ਪੰਦਰਾਂ ਯੂਰੋ, ਜਿਹੜੀ ਉਹ ਕਿਸ਼ਤੀ 'ਚ ਚਲਾਉਣੀ ਜੇ ਕਿਸੇ ਨੇ।
ਮਾਮਾ ਮੀਆਂ, ਕਿੰਨਾ ਤਗੜਾ ਤੂਫਾਨ ਆਇਆ। ਲੇਕ ਨੂੰ ਵੀ ਹਵਾ ਕਹਿੰਦੀ ਮੈਂ ਬਾਹਰ ਚੱਕ ਕੇ ਮਾਰਾਂ, ਇੰਨੀ ਤੇਜ਼ ਹਵਾ ਚੱਲ ਰਹੀ ਹੈ ਇਸ ਟਾਈਮ। ਬਾਈ ਉਹ ਫਸੇ ਹੋਏ ਆ ਵਿਚਾਰੇ ਕੱਦੇ ਹੀ, ਉਹਨਾਂ ਤੋਂ ਮੁੜੇ ਹੀ ਨਹੀਂ ਜਾ ਰਿਹਾ। ਹਵਾ ਨੇ ਦਰਖਤ ਵੀ ਝੱਲੇ ਕਰੇ ਪਏ ਆ, ਇੰਨੀ ਜ਼ਿਆਦਾ ਤੇਜ਼ ਹਵਾ ਚੱਲ ਰਹੀ। ਬੋਲੇ ਤਾਂ ਕੋਈ ਜਾਣਾ ਨਹੀਂ, ਹਵਾ ਹੀ ਬਹੁਤ ਚੱਲਦੀ ਹੈ। ਬਾਕੀ ਲੋਕੇਸ਼ਨ ਬਾਬੇ ਇੱਕ ਨੰਬਰ ਹੈ ਯਾਰ। ਲਾ ਇੰਨੀਆਂ ਕਿ ਜ਼ਿਆਦਾ ਤੇਜ਼ ਹੈ ਨਾ, ਬੱਤਕਾਂ ਵੀ ਬਾਹਰ ਆ ਕੇ ਬੈਠ ਗਈਆਂ। ਉਹ ਦੇਖੋ ਉੱਧਰ ਹੀ ਬੈਠੀਆਂ, ਪਿੱਛੇ ਹੀ ਬੈਠੀਆਂ ਦੀਆਂ। ਤੇ ਮੈਨੂੰ ਹੁਣ ਪਤਾ ਲੱਗਿਆ ਕਾਹਤੇ ਬਾਹਰ ਬੈਠੀਆਂ, ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਆ, ਪਾਣੀ ਬਹੁਤ ਛੱਲਾਂ ਬਹੁਤ ਤੇਜ਼ ਆਉਂਦੀਆਂ ਆ। ਬਾਬਿਓ ਵਾਹ, ਕਿਆ ਨਜ਼ਾਰਾ ਹੈ ਯਾਰ। ਓ ਐਮ ਇੰਨੀ ਜ਼ਿਆਦਾ ਠੰਡੀ ਹਵਾ ਲੱਗ ਰਹੀ ਹੈ ਉਹਨਾਂ ਨੂੰ, ਐਂ ਲੱਗਦਾ ਮੈਂ ਕੋਟੀ ਪਾ ਲਵਾਂ। ਓਹੋ, ਟੋਪੀ ਵੀ ਉੜ ਗਈ ਮੇਰੇ ਸਿਰ ਤੋਂ। ਆ ਵੀ ਸਾਰੀਆਂ ਬਾਹਰ ਆ ਕੇ ਬੈਠੀਆਂ। ਲੋ ਜੀ, ਕਿਸੇ ਨੇ ਕਿੰਨੇ ਟਿਕਾਣੇ ਤੇ ਆ ਕੇ ਰੈਸਟੋਰੈਂਟ ਬਣਾਇਆ ਹੋਇਆ ਤੇ ਕਿੰਨਾ ਪਿਆਰਾ ਲੱਗਦਾ ਇੱਥੋਂ। ਸੋਹਣੀ ਗੱਲਬਾਤ ਹੈ ਯਾਰ। ਇੱਧਰ ਆ ਬੱਚੇ ਨੇ ਖੇਲਣ ਨੂੰ ਪਾਰਕ ਜਿਹਾ ਬਣਿਆ ਸਾਈਡ 'ਚ ਪਰ ਆ ਕੇ, ਤੇ ਨਾਲ ਟੇਬਲ ਟੂਬਲ ਲੱਗੇ ਹੋਏ ਆ। ਹਾਂ ਠੀਕ ਹੈ, ਇੱਥੋਂ ਡਿਵਾਈਡ ਹੋ ਜਾਂਦਾ ਫਿਰ ਮੈਨੂੰ ਲੱਗਦਾ। ਜੇ ਆਪਾਂ ਨੇ ਪਰਲੀ ਸਾਈਡ ਜਾਣਾ, ਹੁਣ ਲੇਕ ਦੇ ਪਰਲੇ ਕਿਨਾਰੇ ਤੇ ਜਾਣਾ, ਤਾਂ ਉੱਥੇ ਪੁੰਨ ਤੇ ਮੈਨੂੰ ਲੱਗਦਾ ਸ਼ਾਇਦ ਉਹ ਤੋਂ ਉੱਪਰ ਜਾ ਕੇ ਨਾ ਆਪਾਂ ਪਰਲੀ ਸਾਈਡ ਜਾ ਸਕਦੇ ਆਪਾਂ। ਹਾਂ, ਉਹ ਉੱਥੇ ਬਣਾਇਆ ਹੋਣਾ ਜੇ ਪਰਲੀ ਸਾਈਡ ਜਾਣਾ, ਜੇ ਕਿਸੇ ਨੇ ਉਧਰਲੀ ਸਾਈਡ ਪਸੇ ਤੱਕ ਜਾਣਾ। ਤੇ ਪੂਰੇ ਐ ਲਾਈਨ ਦੇ ਵਿੱਚ ਲਾਏ ਹੋਏ ਆ ਐਨ। ਬਹੁਤ ਸੋਹਣਾ ਇਹਨਾਂ ਦੀ ਆਹ ਜਿਹੜੀ ਤਕਨੀਕ ਆ ਵੀ ਜਿਹੜੇ ਨਾ ਕਿਸੇ ਨੂੰ ਤੰਗ ਕਰਨਾ ਦਰਖਤ, ਇਹ ਪਹਿਲਾਂ ਹੀ ਉਹ ਡਾਇਰੈਕਸ਼ਨ ਚ ਲਾਉਂਦੇ, ਉਹ ਤਰੀਕੇ ਨਾਲ ਲਾਉਂਦੇ ਚੀਜ਼ ਨੂੰ ਵੀ ਬਾਅਦ ਚ ਕੱਟਣੀ ਨਾ ਪਵੇ, ਵੱਢਣੀ ਨਾ ਪਵੇ। ਉਹੀ ਗੱਲ ਆ, ਦੇਖੋ ਆ ਪੁੰਤੇ ਇੱਥੇ, ਹੁਣ ਇਹਦਾ ਆਪਾਂ ਪਰਲੀ ਸਾਈਡ ਜਾਣਾ, ਜੇ ਉਧਰਲੀ ਸਾਈਡ ਪਸਿਆ ਤਾਂ ਕਰਨਾ ਪਰਲੀ ਸਾਈਡ। ਆਪਾਂ ਆਹ ਸਾਈਡ ਤੋਂ ਆਏ ਇੱਧਰੋਂ ਤੇ ਆਹ ਸਾਈਡ ਆ ਇੱਧਰ। ਮੈਨੂੰ ਲੱਗਦਾ ਇੱਧਰ ਪਿੰਡ ਵੀ ਦੂਆ ਬਦਲ ਜਾਣਾ ਸ਼ਾਇਦ, ਜਦੋਂ ਆਪਾਂ ਪੁਲ ਟੱਪਦੇ ਦੂਜੀ ਸਾਈਡ ਦੂਆ ਪਿੰਡ ਸਟਾਰਟ ਹੋ ਜਾਂਦਾ ਮੈਨੂੰ ਲੱਗਦਾ। ਹਾਂ ਸਹੀ ਗੱਲ ਆ, ਮੋਸਤਰਾਲੋ ਸ਼ੁਰੂ ਹੋ ਗਿਆ ਕਿਹੜਾ ਇਹ। ਹਾਂ ਇਹ ਵੀ ਪਿੰਡ ਸੋਹਣਾ, ਸਾਰਾ ਦੇਖਣ ਵਾਲਾ ਇਹ ਵੀ। ਓਹ ਹੁਣ ਅੱਗੇ ਦਾ ਕੀ ਕਰਨ ਜਾਣਾ ਯਾਰ, ਹਨੇਰਾ ਹੋ ਗਿਆ ਬਹੁਤ ਜ਼ਿਆਦਾ। ਲੋ ਜੀ, ਗੱਡੀ ਕੋਲ ਪਹੁੰਚ ਗਏ ਆਪਾਂ ਤੇ ਸਾਹਮਣੇ ਤੇ ਬਿਲਕੁਲ ਹੋਟਲ ਆ ਜਿਹੜਾ ਕਿ ਬੰਦ ਪਿਆ ਹੁਣ ਕਾਫੀ ਟਾਈਮ ਤੋਂ। ਦਰਵਾਜ਼ੇ ਟੱਕ ਕੇ ਸਾਰੇ ਬੰਦ, ਸ਼ਾਇਦ ਗਾਂਹ ਖੋਲਣ ਇਹ ਹਜੇ ਪਤਾ ਨਹੀਂ। ਤੇ ਇਹ ਸੀ ਅੱਜ ਦੀ ਲੋਕੇਸ਼ਨ ਲਾਗੋ ਦੀ ਈਦ ਨੇ। ਤੇ ਆਹ ਵਾਲਾ ਰੋਡ ਆ ਜਿਹੜਾ ਗਾਹਾਂ ਲੋਬਰੇ, ਸੌਂਦਰੀਓ, ਤਿਰਾਨੋ, ਲਵੀਨੀਓ ਨੂੰ ਜਾਂਦਾ ਅੱਗੇ ਜਿਹੜਾ।
ਇਦਾਂ ਦੀ ਗੱਲਬਾਤ ਆ। ਗੱਡੀ 'ਚ ਬੈਠ ਕੇ ਮਾੜੀ ਸ਼ਾਂਤੀ ਮਿਲੀ ਆ। ਅੱਜ ਤਾਂ ਹਵਾ ਨੇ ਭੰਨਤਾ ਯਾਰ। ਜ- ਜਿੱਦਾਂ ਮੈਂ ਆਇਆ ਉਰੇ ਲੇਕ ਦੇ ਉੱਤੇ, ਹੁਣ ਤੱਕ ਹਵਾ ਚੱਲਦੀ ਰਹੀ ਕੰਟੀਨਿਊ। ਹਵਾ ਦੇ ਵਿੱਚ ਵਲੌਗ ਬਣਾਇਆ, ਹਵਾ ਦੇ ਵਿੱਚ ਘੁੰਮਿਆ। ਪਹਿਲਾਂ ਥੋੜਾ ਟਾਈਮ ਵਿੱਚ ਨੂੰ ਹਟ ਕੇ ਬਾਅਦ ਇੱਕਦਮ ਇੱਕ ਵਾਰ ਤਾਂ ਇੰਨੀ ਜ਼ਿਆਦਾ ਆ ਗਈ ਸੀ ਨਾ, ਪੁੱਛਣਾ ਸੀ, ਅਸੀਂ ਖੜ ਗਏ ਦੇ ਪਿੱਛੇ ਸਾਰੇ। ਤੇ ਹੁਣ ਚੱਲਦੇ ਆ ਘਰ ਨੂੰ ਆਪਾਂ ਤੇ ਮਿਲਦੇ ਆ ਘਰ ਜਾ ਕੇ। ਲੋ ਵੀ ਮਿੱਤਰੋ, ਘਰੇ ਪਹੁੰਚ ਗਏ ਆ। ਆ ਵੀ ਇੱਥੇ ਹੀ ਪਿਆ, ਇਹਨੂੰ ਵੀ ਚੱਕਣਾ ਯਾਰ, ਵਿੱਚ ਹੈ ਤਾਂ ਨਹੀਂ ਕੁਛ। ਹੋ ਹੋ ਹੋ, ਹਵਾ ਨੇ ਭੰਨ ਤੇ ਯਾਰ ਅੱਜ ਤਾਂ।
ਤੂੰ ਦੁਪਹਿਰੇ ਵਿੱਚ ਕਿਆ ਕਰਦਾ ਏ? ਪੈਰ ਜਲ ਜਾਣੇ ਧੁੱਪਾਂ 'ਚ। ਕੀ ਕਰਦੇ ਆ?
ਸਕੂਟਰ ਠੀਕ ਕਰਦੇ ਜੀ।
ਹਾਂ, ਕਰਦੀ ਮਕੈਨਿਕ ਆ।
ਹਾਂ, ਘਰ ਦੀ ਮਕੈਨਿਕ ਸਾਹਿਬ ਖੋਲ ਲੈਂਗੇ ਬਸ ਹੁਣ ਦੋ ਤਿੰਨ ਦਿਨ।
ਬੜੇ ਡੈਡੀ ਵਾਲਾ ਇਹ।
ਹਾਂ ਹਾਂ।
ਰਸਮ ਤੂੰ ਨਾ ਚੜੀ ਉੱਪਰ, ਕਿਤੇ ਗੇਰ ਲਵੇਂ।
ਜਦ ਓਏ ਕੱਪੜਾ ਖੋਲ ਕੇ।
ਦਿਖਦੇ ਨਹੀਂ ਹੁੰਦੇ ਅਗਲੇ ਨੂੰ ਕੀ ਅੱਡ ਲੋਟ ਅੱਡ ਲੋਟ।
ਉਰੇ ਕੋਬਰਾ ਰਹਿੰਦਾ ਹੈ ਜੀ।
ਇਹ ਖੇੜਾ ਏ, ਗੁਰਦੁਆਰਾ ਸਾਹਿਬ ਗਾਹਾਂ ਹੋਊਗਾ।
ਆ ਜਾ ਬੂਜੀ ਵੱਲ ਨੂੰ ਆ ਜਾ। ਜੋਨ ਚੱਲੇ ਆਪਣੀ ਖੇਡਾਂ ਲੈਣ ਲੜ ਲੜ ਕੇ ਹੁਣ ਦੁਬਾਰੇ ਗੱਡੀ 'ਚ ਬੈਠਣਾ ਹੈ ਆਪਾਂ ਨੇ। ਜੋਨ ਕੀ ਲੈ ਕੇ ਆਇਆ ਬਾਜ਼ਾਰ ਤੋਂ? ਰਿਮੋਟ ਵਾਲੀ ਗੱਡੀ ਲੜ ਕੇ।
ਉੱਪਰ।